ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੈ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਾਜੇ ਨਿਵਾਜੇ ਪਿਆਰੇ ਖਾਲਸਾ ਜੀ, ਸਾਡੇ ਸਿੱਖ ਇਤਿਹਾਸ ਦੇ ਵਿੱਚ ਇੱਕ ਬੜੀ ਵਿਲੱਖਣਤਾ ਹੈ। ਜਦੋਂ ਅਸੀਂ ਨਵੇਂ ਸਾਲ ਦੀ ਆਰੰਭਤਾ ਕਰਦੇ ਹਾਂ ਤਾਂ ਉਸ ਸਮੇਂ ਕਲਗੀਧਰ ਪਾਤਸ਼ਾਹ ਜੀ ਦਾ ਅਵਤਾਰ ਦਿਹਾੜਾ ਮਨਾ ਕੇ ਬੜੇ ਖੁਸ਼ੀਆਂ ਦੇ ਨਾਲ ਮਹਾਰਾਜ ਅੱਗੇ ਬੇਨਤੀਆਂ ਕਰਕੇ ਕਿ ਸਤਿਗੁਰੂ ਜੀ, ਸਾਰਾ ਸਾਲ ਤੁਹਾਡੇ ਚਰਨਾਂ ਵਿੱਚ ਜੁੜਿਆਂ, ਸ਼ੁਕਰਾਨੇ ਕਰਦਿਆਂ ਬਤੀਤ ਹੋਵੇ। ਆਰੰਭਤਾ ਕਰਦੇ ਹਾਂ, ਪਰ ਜਦੋਂ ਸਾਲ ਦੀ ਸਮਾਪਤੀ ਹੁੰਦੀ ਹੈ ਉਦੋਂ ਫਿਰ ਸਤਿਗੁਰੂ ਸਾਹਿਬ ਕਲਗੀਧਰ ਪਾਤਸ਼ਾਹ ਜੀ ਦੇ ਸਰਬੰਸਦਾਨੀ ਗੁਰਦੇਵ ਪਿਤਾ ਜੀ ਦੇ ਪਰਿਵਾਰ ਅਤੇ ਸਮੂਹ ਸਿੰਘਾਂ ਦੇ ਸ਼ਹੀਦੀ ਦਿਹਾੜਿਆਂ ਨੂੰ ਮਨਾ ਕੇ ਉਸ ਵੈਰਾਗਮਈ ਸ਼ਹਾਦਤ ਦੇ ਦਿਹਾੜਿਆਂ ਨੂੰ ਮਨਾਉਂਦੇ ਆ, ਸਮਾਪਤੀ ਕਰਦੇ ਆ। ਦੁਨੀਆ ਤੇ ਲੱਖਾਂ ਹੀ ਪੈਗੰਬਰ ਆਏ, ਰਿਸ਼ੀ ਮੁਨੀ ਆਏ, ਅਵਤਾਰ ਆਏ, ਪਰ ਜੋ ਵਿਲੱਖਣਤਾ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਜੀਵਨ ਦੀ ਹੈ, ਇਹੋ ਜਿਹਾ ਕੋਈ ਵੀ ਅੱਜ ਤੱਕ ਪੈਗੰਬਰ ਇਸ ਸੰਸਾਰ ਉੱਤੇ ਨਹੀਂ ਆਇਆ ਜਿਹੜਾ ਆਪਣੀ ਸਵੈ ਇੱਛਾ ਦੇ ਨਾਲ ਇੰਨੀਆਂ ਕੁਰਬਾਨੀਆਂ ਦੇ ਸਕੇ। 9 ਸਾਲ ਦੀ ਉਮਰ ਦੇ ਵਿੱਚ ਪਿਤਾ ਤੋਰ ਦਿੱਤਾ। ਆ ਪੋਹ ਦਾ ਮਹੀਨਾ ਚੜ੍ਹਦਾ ਹੈ, ਤੁਸੀਂ ਹੈਰਾਨ ਹੋਵੋਗੇ, ਇੱਕ ਹਫ਼ਤੇ ਦੇ ਵਿੱਚ ਵਿੱਚ ਸਾਰਾ ਸਰਬੰਸ ਲੇਖੇ ਲਾ ਦਿੱਤਾ। ਕਿੰਨਾ ਪਿਆਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਸਾਨੂੰ ਕਰਦੇ ਨੇ, ਪਰ ਅੱਜ ਦੇ ਜੋ ਹਾਲਾਤ ਨੇ, ਸਿੱਖ ਪਰਿਵਾਰਾਂ ਦੇ ਜੋ ਹਾਲਾਤ ਨੇ, ਉਹਨਾਂ ਨੂੰ ਵੇਖ ਕੇ, ਉਹਨਾਂ ਦੇ ਮਨ ਦੀ ਅਵਸਥਾ ਵੇਖ ਕੇ ਮਨ ਨੂੰ ਬੜੀ ਇਹ ਇੱਕ ਤਰ੍ਹਾਂ ਦੀ ਸ਼ਰਮ ਮਹਿਸੂਸ ਹੁੰਦੀ ਹੈ ਵੀ ਅਸੀਂ ਕਿੱਥੇ ਆ ਕੇ ਖੜ੍ਹ ਗਏ। ਸਾਨੂੰ ਗੁਰੂ ਸਾਹਿਬ ਜੀ ਨੇ ਆਪਣਾ ਸਭ ਕੁਝ ਵਾਰ ਕੇ ਸਭ ਕੁਝ ਸਾਡੀ ਝੋਲੀ ਪਾ ਦਿੱਤਾ, ਸਾਨੂੰ ਇੰਨੀ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਆ, ਪਰ ਅਸੀਂ ਕਿੱਥੇ ਤੁਰੇ ਫਿਰਦੇ ਹਾਂ। ਸੋਚ ਕੇ ਵੇਖੋ, ਜੇ ਗੁਰਬਾਣੀ ਦੇ ਸ਼ਬਦਾਂ ਨਾਲ ਵੀ ਜੁੜਦੇ ਹਾਂ ਤਾਂ ਵੀ ਭਰੋਸਾ ਨਹੀਂ ਬਣਦਾ। ਕਮਾਲ ਦੀ ਗੱਲ ਹੈ, ਇਹੋ ਜਿਹੇ ਹਾਲਾਤ ਹੋ ਗਏ ਜੇ ਡਾਕਟਰਾਂ ਨੂੰ ਪੈਸੇ ਦੇਣੇ ਪੈ ਜਾਣ, ਡਾਕਟਰਾਂ ਦੇ ਧੱਕੇ ਚੜ੍ਹ ਜਾਈਏ ਤੇ ਹਜ਼ਾਰਾਂ ਲੱਖਾਂ ਰੁਪਈਆ ਬਹਾ ਦਿੰਨੇ ਆ, ਇਲਾਜ ਹੋਵੇ ਨਾ ਹੋਵੇ ਉਹਦੀ ਕੋਈ ਗਰੰਟੀ ਨਹੀਂ। ਪਰ ਜਦੋਂ ਗੁਰੂ ਸਾਹਿਬ ਦੇ ਨੇੜੇ ਲੱਗ ਕੇ ਕੋਈ ਸੇਵਾ ਕਰਦੇ ਆ ਕਿਸੇ ਕਾਰਜ ਲਈ, ਸਵਾਰਥ ਲਈ, ਤਾਂ ਵੀ ਮਨ ਵਿੱਚ ਸ਼ੰਕਾ, ਗੁਰੂ ਨਾਲ ਕੰਡੀਸ਼ਨਾਂ ਰੱਖਦੇ ਆ ਕਿ ਮਹਾਰਾਜ ਸਾਡਾ ਕੰਮ ਹੋਣਾ ਚਾਹੀਦਾ। ਕਮਾਲ ਦੀ ਗੱਲ ਹੈ। ਉੱਥੇ ਤਾਂ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨੀਐ ਪਾਈਐ। ਉੱਥੇ ਕੰਡੀਸ਼ਨ ਨਹੀਂ, ਬੇਨਤੀ ਕਰ ਸਕਦੇ ਹਾਂ। ਅੱਗੇ ਸਤਿਗੁਰ ਦੀ ਮੌਜ, ਉਹ ਜਦੋਂ ਮਰਜ਼ੀ ਸਾਡਾ ਕਾਰਜ ਸਵਾਰ ਦੇਵੇ, ਉਹ ਸਾਡੇ ਅੰਦਰ ਦੀਆਂ ਜਾਣਦਾ ਵੀ ਅਸੀਂ ਕਿੱਥੇ ਖਲੋਤੇ ਹਾਂ, ਉਸ ਹਿਸਾਬ ਨਾਲ ਉਹ ਕਿਰਪਾ ਕਰਦਾ। ਸੋ ਆਓ ਆਪਾਂ ਜਿੱਥੇ ਉਹਨਾਂ ਮਹਾਨ ਸ਼ਹੀਦਾਂ ਦੇ ਜੀਵਨ ਬਾਰੇ ਟੂਕ ਮਾਤਰ ਵਿਚਾਰ ਜਿਤਨਾ ਸਮਾਂ ਮਹਾਰਾਜ ਬਖਸ਼ਦੇ ਨੇ ਕਰੀਏ, ਤੇ ਨਾਲ ਹੀ ਆਪ ਜੀਆਂ ਨੂੰ ਫਿਰ ਇੱਕ ਸ਼ਬਦ ਦੀ ਬੇਨਤੀ ਕਰਨੀ ਹੈ ਵੀ ਇਹਨਾਂ ਸ਼ਹੀਦੀ ਦਿਹਾੜਿਆਂ ਵਿੱਚ ਆਪ ਜੀ ਕਿਹੜੇ ਸ਼ਬਦ ਦੀ ਬੇਨਤੀ ਜਾਪ ਕਰ ਸਕੋ ਜਿਹਦੇ ਨਾਲ ਕਲਗੀਧਰ ਪਾਤਸ਼ਾਹ, ਮਾਤਾ ਗੁਜਰੀ ਜੀ, ਗੁਰੂ ਤੇਗ ਬਹਾਦਰ ਸਾਹਿਬ ਅਤੇ ਚਾਰੇ ਸਾਹਿਬਜ਼ਾਦਿਆਂ ਤੇ ਸ਼ਹੀਦਾਂ ਦੀ ਖੁਸ਼ੀ ਸਾਡੀ ਝੋਲੀ ਪੈ ਸਕੇ। ਸੋ ਦੇਖੋ, ਪੋਹ ਦਾ ਮਹੀਨਾ ਆਰੰਭ ਹੁੰਦਾ ਇੱਕ ਪੋਹ ਤੋਂ। 6 ਪੋਹ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਪਹਾੜੀ ਰਾਜਿਆਂ ਅਤੇ ਮੁਗਲਾਂ ਦੀਆਂ ਝੂਠੀਆਂ ਸਹੁੰਆਂ ਤੇ ਯਕੀਨ ਕਰਕੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕੀਤਾ। ਜਦ ਕਿ ਸਤਿਗੁਰੂ ਜੀ ਜਾਣ ਹੀ ਜਾਣ ਸੀ ਵੀ ਝੂਠ ਬੋਲ ਰਹੇ ਨੇ, ਪਰ ਜਦੋਂ ਉਹ ਧਾਰਮਿਕ ਗ੍ਰੰਥਾਂ ਨੂੰ ਅੱਗੇ ਲੈ ਆਏ, ਗੀਤਾ, ਕੁਰਾਨ, ਉਹਨਾਂ ਧਾਰਮਿਕ ਗ੍ਰੰਥਾਂ ਦਾ ਮਹਾਰਾਜ ਨੇ ਸਤਿਕਾਰ ਕਰਦਿਆਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕੀਤਾ। 7 ਪੋਹ ਦੀ ਰਾਤ ਸਰਸਾ ਨਦੀ ਦੇ ਕੰਢੇ ਜਾ ਕੇ ਮਹਾਰਾਜ ਸਿੰਘਾਂ ਨੂੰ ਕਹਿੰਦੇ ਨੇ ਕਿ ਸਿੰਘੋ, ਅੰਮ੍ਰਿਤ ਵੇਲਾ ਹੋ ਗਿਆ, ਭੁੱਖ ਲੱਗੀ ਹੈ। ਹੁਣ ਸਿੰਘ ਕਹਿੰਦੇ, ਮਹਾਰਾਜ ਤੁਹਾਡੇ ਨਾਲ ਹੀ ਤਰਾਟਕਾ ਕੱਟ ਰਹੇ ਹਾਂ, ਭੁੱਖ ਤ੍ਰੇਹ ਕੱਟ ਰਹੇ ਹਾਂ, ਤੁਹਾਨੂੰ ਪਤਾ ਹੀ ਹੈ ਸਾਰਾ। ਕਹਿੰਦੇ ਨਹੀਂ ਮਹਾਰਾਜ, ਕਹਿੰਦੇ ਭੁੱਖ ਲੱਗੀ ਹੈ। ਕਹਿੰਦੇ ਮਹਾਰਾਜ ਹੁਕਮ ਕਰੋ ਫਿਰ ਕੀ ਕਰੀਏ। ਮਹਾਰਾਜ ਕਹਿੰਦੇ ਰੂਹ ਦੀ ਭੁੱਖ ਲੱਗੀ ਹੈ, ਆਸਾ ਦੀ ਵਾਰ ਦਾ ਕੀਰਤਨ ਕਰੋ। ਸਰਸਾ ਨਦੀ ਦੇ ਕੰਢੇ ਬੈਠ ਕੇ ਮਹਾਰਾਜ ਨੇ ਆਸਾ ਦੀ ਵਾਰ ਦਾ ਕੀਰਤਨ ਸੁਣਿਆ। ਮੁਗਲਾਂ ਨੇ ਧੋਖੇ ਦੇ ਨਾਲ ਪਿੱਠ ਤੇ ਵਾਰ ਕੀਤਾ, ਹਮਲਾ ਕੀਤਾ। ਉਸ ਹਮਲੇ ਦੇ ਵਿੱਚ ਜਿੱਥੇ ਜੱਦੋ ਜਹਿਦ ਹੋਈ, ਜੰਗ ਹੋਇਆ, ਉੱਥੇ ਸਰਸਾ ਨਦੀ ਦੇ ਚੜ੍ਹਾਅ ਕਾਰਨ, ਪਾਣੀ ਦੇ ਚੜ੍ਹਾਅ ਕਾਰਨ ਪਰਿਵਾਰ ਵਿਛੋੜਾ ਪੈ ਗਿਆ। ਤਿੰਨ ਹਿੱਸਿਆਂ ਵਿੱਚ ਪਰਿਵਾਰ, ਇੱਕ ਪਾਸੇ ਗੁਰੂ ਮਾਤਾਵਾਂ ਭਾਈ ਸਾਹਿਬ ਭਾਈ ਮਨੀ ਸਿੰਘ ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਪਾਸੇ ਗੁਰੂ ਸਾਹਿਬ ਵੱਡੇ ਸਾਹਿਬਜ਼ਾਦੇ ਨਾਲ ਸਿੰਘ, ਇੱਕ ਪਾਸੇ ਮਾਤਾ ਗੁਜਰੀ ਜੀ ਤੇ ਗੁਰੂ ਸਾਹਿਬ ਦੇ ਛੋਟੇ ਲਾਲ। ਤੇ ਪਿਆਰ ਵਾਲਿਓ, ਸਰਸਾ ਨਦੀ ਤੇ ਪਰਿਵਾਰ ਵਿਛੋੜਾ ਪੈ ਗਿਆ। ਤੇ 8 ਪੋਹ ਨੂੰ ਚਮਕੌਰ ਸਾਹਿਬ ਦੀ ਕੱਚੀ ਗੜ੍ਹੀ ਦੇ ਵਿੱਚ, ਜਿੱਥੇ ਪੱਕਿਆਂ ਦੀ ਪਰਖ ਹੋਣੀ ਸੀ, ਉਸ ਗੜ੍ਹੀ ਦੇ ਵਿੱਚ ਜਦੋਂ 10 ਲੱਖ ਮੁਗਲ ਫੌਜ ਦਾ ਘੇਰਾ, ਪਹਾੜੀ ਰਾਜਿਆਂ ਦਾ ਘੇਰਾ, ਉਸ ਗੜ੍ਹੀ ਦੇ ਵਿੱਚੋਂ ਜੰਗ ਹੋਇਆ, ਜਿੱਥੇ ਮਹਾਰਾਜ ਕਹਿੰਦੇ ਨੇ, 1.25 ਲੱਖ ਸੇ ਏਕ ਲੜਾਊਂ, ਚਿੜੀਆਂ ਸੇ ਮੈਂ ਬਾਜ ਤੁੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਸਵਾ ਸਵਾ ਲੱਖ ਦੇ ਨਾਲ ਜੰਗਾਂ ਲੜਦੇ ਹੋਏ ਵੱਡੇ ਸਾਹਿਬਜ਼ਾਦੇ ਨਾਲ ਗੁਰੂ ਕੇ ਸਿੰਘ ਸ਼ਹੀਦ ਹੋਏ, ਜਿੱਥੇ ਮਹਾਰਾਜ ਨੇ ਗੜ੍ਹੀ ਦੇ ਉੱਤੇ ਖੜ੍ਹ ਕੇ ਆਪ ਆਪਣੇ ਲਾਲਾਂ ਨੂੰ ਧਰਮ ਯੁੱਧ ਦੇ ਵਿੱਚ ਜੂਝਦੇ ਵੇਖਿਆ, ਸ਼ਹੀਦ ਹੁੰਦਿਆਂ ਪੰਜ ਪੰਜ ਜੈਕਾਰੇ ਛੱਡੇ। ਇਹੋ ਜਿਹਾ ਪਿਤਾ ਕਿੱਥੇ ਮਿਲ ਜਾਏਗਾ? ਫਿਰ 9 ਪੋਹ ਨੂੰ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਸਿੰਘਾਂ ਦੀਆਂ ਸ਼ਹਾਦਤਾਂ ਹੁੰਦੀਆਂ ਨੇ। ਤੇ ਪਿਆਰ ਵਾਲਿਓ, 10 ਪੋਹ ਨੂੰ ਦੇਹਾਂ ਦਾ ਸੰਸਕਾਰ ਬੀਬੀ ਹਰਸ਼ਰਨ ਕੌਰ ਵੱਲੋਂ ਸਾਰੇ ਸ਼ਹੀਦਾਂ ਸਿੰਘਾਂ ਸਾਹਿਬਜ਼ਾਦਿਆਂ ਦੇ ਸਰੀਰਾਂ ਦਾ ਸੰਸਕਾਰ ਕੀਤਾ ਜਾਂਦਾ ਹੈ। ਮਹਾਰਾਜ ਤੇ ਪੰਥ ਦਾ ਹੁਕਮ ਮੰਨ ਕੇ ਉੱਥੋਂ ਰਾਤੋਂ ਰਾਤ ਤਾੜੀ ਮਾਰ ਕੇ ਜ਼ਾਲਮਾਂ ਨੂੰ ਵੰਗਾਰਦੇ ਹੋਏ ਨੰਗੇ ਪੈਰੀਂ ਕਲਗੀ ਪੰਜਾਂ ਸਿੰਘਾਂ ਦੇ ਸੀਸ ਤੇ ਸਜਾ ਕੇ ਉੱਥੋਂ ਮਾਛੀਵਾੜੇ ਦੇ ਜੰਗਲਾਂ ਵੱਲ ਨੂੰ ਚਾਲੇ ਪਾ ਦਿੱਤੇ ਸੀ। ਤੇ ਉਧਰੋਂ 11-12 ਪੋਹ ਨੂੰ ਸੂਬੇ ਸਰਹੰਦ ਦੀ ਕੈਦ ਦੇ ਵਿੱਚ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰੀ ਸਾਹਿਬਜ਼ਾਦੇ, ਸੂਬੇ ਦੀ ਕਚਹਿਰੀ ਵਿੱਚ ਸਾਹਿਬਜ਼ਾਦਿਆਂ ਦੀ ਪੇਸ਼ੀ ਪੈਂਦੀ ਹੈ। ਬੜੇ ਤਰੀਕੇ ਨਾਲ ਛੋਟੇ ਲਾਲਾਂ ਨੂੰ ਡੋਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਬੜਾ ਕੁਝ ਕੀਤਾ ਜਾਂਦਾ, ਪਰ ਉਹ ਡੋਲਦੇ ਨਹੀਂ, ਕਿਉਂਕਿ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸਾਹਿਬਜ਼ਾਦੇ ਨੇ। ਤੇ ਪਿਆਰ ਵਾਲਿਓ, 13 ਪੋਹ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਮਾਤਾ ਗੁਜਰੀ ਜੀ ਦੀ ਸ਼ਹਾਦਤ ਹੁੰਦੀ ਹੈ ਤੇ 14 ਪੋਹ ਨੂੰ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਜਾਂਦਾ ਹੈ। ਉਹਨਾਂ ਦੇ ਸੰਸਕਾਰ ਵਾਸਤੇ ਦੀਵਾਨ ਟੋਡਰਮੱਲ ਵੱਲੋਂ ਖੜੀਆਂ ਮੋਹਰਾਂ ਵਿਛਾ ਕੇ ਜੋ ਧਰਤੀ ਖਰੀਦੀ ਜਾਂਦੀ ਹੈ, ਜੋ ਅੱਜ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਹੈ, ਉਸ ਜਗ੍ਹਾ ਦੇ ਉੱਤੇ ਸੰਸਕਾਰ ਕੀਤਾ ਜਾਂਦਾ ਹੈ। ਇਹ ਸ਼ਹੀਦੀ ਦਿਹਾੜੇ, ਸ਼ਹੀਦੀ ਪੰਦਰਵਾੜਾ ਪੂਰੇ ਸੰਸਾਰ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਸੰਗਤਾਂ ਵੱਲੋਂ ਗੁਰੂ ਦੇ ਪਿਆਰ ਵਿੱਚ ਭਿੱਜ ਕੇ ਬੜੀ ਸ਼ਰਧਾ ਭਾਵਨਾ ਦੇ ਅਕੀਦਿਆਂ ਦੇ ਨਾਲ ਮਨਾਇਆ ਜਾਂਦਾ ਹੈ। ਗੁਰੂ ਸਾਹਿਬ ਜੀ ਨੇ ਸਾਡੇ ਲਈ ਆਪਣਾ ਸਾਰਾ ਹੱਸਦਾ ਖੇਡਦਾ ਪਰਿਵਾਰ ਕੁਰਬਾਨ ਕਰ ਦਿੱਤਾ। ਸਾਨੂੰ ਆਪਣੇ ਧੀਆਂ ਪੁੱਤਰ ਬਣਾ ਕੇ ਸਾਡੇ ਤੋਂ ਆਸ ਰੱਖੀ ਵੀ ਮੇਰੇ ਬੱਚੇ ਗੁਰੂ ਨਾਨਕ ਦੇ ਘਰ ਦੀ ਪ੍ਰੀਤ ਨੂੰ ਨਿਭਾਉਣਗੇ। ਪਰ ਪਿਆਰ ਵਾਲਿਓ, ਅੱਜ ਸਭ ਤੋਂ ਢਹਿੰਦੀ ਕਲਾ ਸਾਡੀ ਹੈ। ਅਸੀਂ ਚੜ੍ਹਦੀ ਕਲਾ ਵਾਲੇ ਨਹੀਂ ਰਹੇ, ਕਿਉਂਕਿ ਅਸੀਂ ਬਾਣੀ ਤੋਂ ਟੁੱਟ ਗਏ, ਸਿਧਾਂਤ ਤੋਂ ਟੁੱਟ ਗਏ, ਸੇਵਾ ਤੋਂ ਟੁੱਟ ਗਏ। ਜਿੰਨਾ ਅਸੀਂ ਬਾਣੀ ਤੇ ਭਰੋਸਾ ਕਰਾਂਗੇ, ਸੇਵਾ ਨਾਲ ਜੁੜਾਂਗੇ, ਬਾਣੀ ਨਾਲ ਜੁੜਾਂਗੇ, ਸਿਮਰਨ ਨਾਲ ਜੁੜਾਂਗੇ, ਓਡੀ ਗੁਰੂ ਦੀ ਕਿਰਪਾ ਹੋਏਗੀ।
ਇਹ ਤਾਂ ਸਾਡੇ ਅਕੀਦੇ ਦੀ ਗੱਲ ਹੈ ਵੀ ਅਸੀਂ ਅਕੀਦਾ ਗੁਰੂ ਪ੍ਰਤੀ ਕਿੰਨਾ ਕੁ ਰੱਖਦੇ ਹਾਂ। ਕਮਾਲ ਦੀ ਗੱਲ ਹੈ ਵੀ ਜਦੋਂ ਸੇਵਾ ਸਿਮਰਨ ਵਾਲੇ ਪਾਸੇ ਆਉਂਦੇ ਉਦੋਂ ਸਾਡੇ ਦਿਮਾਗ ਚੱਲਣ ਲੱਗ ਜਾਂਦੇ ਨੇ, ਚਲਾਕੀਆਂ ਆਉਣ ਲੱਗ ਜਾਂਦੀਆਂ ਨੇ ਕਿ ਮਹਾਰਾਜ ਅਸੀਂ ਇੰਨੀ ਮਾਇਆ ਗੁਰੂ ਘਰ ਦਿੱਤੀ, ਅਸੀਂ ਇੰਨੇ ਪੈਸੇ ਖਰਚ ਕੇ ਪਾਠ ਕਰਾਇਆ, ਸਾਡਾ ਕੰਮ ਕਿਉਂ ਨਹੀਂ ਹੋਇਆ? ਕਮਾਲ ਦੀ ਗੱਲ। ਆਹ ਹਾਲਾਤ ਸਾਡੇ ਹੋਏ ਪਏ ਨੇ। ਜਦੋਂ ਡਾਕਟਰਾਂ ਵਕੀਲਾਂ ਅੱਗੇ ਅਸੀਂ ਪੈਸੇ ਦਿੰਨੇ ਆ, ਕਿਸੇ ਦੁਵਿਧਾ 'ਚ ਫਸੇ ਹੋਏ, ਫਿਰ ਸਾਡੇ ਕਾਰਜ ਦੀ ਕੋਈ ਗਰੰਟੀ ਨਹੀਂ ਹੁੰਦੀ, ਪਰ ਮੂੰਹ ਮੰਗਿਆ ਪੈਸਾ ਅਸੀਂ ਉੱਥੇ ਸੁੱਟਦੇ ਹਾਂ। ਇਸ ਕਰਕੇ ਗੁਰੂ ਨਾਲ ਸੌਦੇਬਾਜ਼ੀ ਨਹੀਂ ਕਰਨੀ ਚਾਹੀਦੀ। ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਦੀਆਂ ਖੁਸ਼ੀਆਂ ਲਈਏ। ਜੇ ਤੁਸੀਂ ਚਾਹੁੰਦੇ ਹੋ ਨਾ ਵੀ ਸਾਨੂੰ ਇਸ ਮਹੀਨੇ ਦੇ ਵਿੱਚ ਸ਼ਹੀਦਾਂ ਸਿੰਘਾਂ ਦੀਆਂ ਖੁਸ਼ੀਆਂ ਮਿਲਣ, ਜਿੱਥੇ ਹੋਰ ਵੀ ਗੁਰਮੁਖਾਂ ਮਹਾਂਪੁਰਸ਼ਾਂ ਤੋਂ ਸੁਣਿਆ ਵੀ ਪੋਹ ਦੇ ਮਹੀਨੇ ਵਿੱਚ ਮੂਲ ਮੰਤਰ ਸਾਹਿਬ ਦਾ ਜਾਂ ਗੁਰਮੰਤਰ ਸਾਹਿਬ ਦਾ ਜਾਪ ਕਰੋ, ਇਹ ਤਾਂ ਕਰਨਾ ਹੀ ਕਰਨਾ, ਪਰ ਇਸ ਜਾਪ ਦੇ ਨਾਲ ਜੇ ਤੁਸੀਂ ਆਹ ਜਿਹੜਾ ਸ਼ਬਦ ਮੈਂ ਤੁਹਾਨੂੰ ਬੇਨਤੀ ਕਰਨ ਜਾ ਰਿਹਾ, ਇਹ ਸ਼ਬਦ ਦੇ 11 ਪਾਠ ਤੁਸੀਂ ਸਵੇਰੇ ਅੰਮ੍ਰਿਤ ਵੇਲੇ ਕਰਦੇ ਹੋ ਨਾ, ਤੇ ਬਾਜਾਂ ਵਾਲਾ ਸਤਿਗੁਰੂ ਤੁਹਾਨੂੰ ਦੇਖ ਕੇ ਖੁਸ਼ ਹੋ ਜਾਏਗਾ, ਤੁਹਾਡੇ ਮਸਤਕ ਝੁੰਮੇਗਾ, ਤੁਹਾਡੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦੇਵੇਗਾ। ਕਿਉਂਕਿ ਇਹ ਸ਼ਬਦ ਦਾ ਜਾਪ ਕਰਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਪਏ ਕਲਗੀਧਰ ਪਾਤਸ਼ਾਹ ਦੇ ਨੇੜੇ ਹੋ ਕੇ ਤੁਹਾਡੀ ਹਾਜ਼ਰੀ ਲੱਗੀ। ਮੂਲ ਮੰਤਰ ਦੇ ਨਾਲ ਆ 11 ਪਾਠ ਇਸ ਸ਼ਬਦ ਦੇ ਤੁਸੀਂ ਕਰੋ। ਖਿਆਲ ਪਾਤਸ਼ਾਹੀ ਦਸਵੀਂ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜ਼ਾਈਆਂ ਦਾ ਓਢਣ ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ ਬਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ ਭੱਠ ਖੇੜਿਆਂ ਦਾ ਰਹਿਣਾ। ਇਹ ਸ਼ਬਦ ਦਾ ਜਾਪ 11 ਵਾਰਾਂ 11 ਵੇਰ ਸਵੇਰੇ ਅੰਮ੍ਰਿਤ ਵੇਲੇ ਤੁਸੀਂ ਮੂਲ ਮੰਤਰ ਤੇ ਗੁਰਮੰਤਰ ਦੇ ਨਾਲ ਕਰੋ। ਤੁਸੀਂ ਵੇਖੋ ਫਿਰ ਕਲਗੀਧਰ ਪਾਤਸ਼ਾਹ ਸਾਹਿਬਜ਼ਾਦੇ ਗੁਰੂ ਕੇ ਸ਼ਹੀਦ ਸਿੰਘ ਤੁਹਾਡੇ ਤੇ ਖੁਸ਼ੀਆਂ ਤੇ ਮਿਹਰਾਂ ਵਰਤਾਉਣਗੇ। ਉਹਨਾਂ ਨੇ ਆਪਣੇ ਸਰੀਰ ਤੇ ਹਰ ਪਾਲਾ ਕੱਕਰ ਝੱਲ ਕੇ, ਲਹੂ ਡੋਲ੍ਹ ਕੇ, ਸ਼ਹਾਦਤਾਂ ਦੇ ਕੇ ਤੁਹਾਡੀ ਝੋਲੀ ਖੁਸ਼ੀਆਂ ਨਾਲ ਭਰੀ ਹੈ। ਇਸ ਕਰਕੇ ਅਕੀਦੇ ਨਾਲ ਆਪਣੇ ਧੁਰੇ ਨਾਲ ਜੁੜ ਕੇ ਚੱਲੋ, ਬਾਣੀ ਨਾਲ ਜੁੜੋ, ਨਾਮ ਨਾਲ ਜੁੜੋ, ਰੱਜ ਕੇ ਸੇਵਾ ਕਰੋ, ਰੱਜ ਕੇ ਸਿਮਰਨ ਕਰੋ, ਤਾਂ ਕਿ ਕਲਗੀਧਰ ਪਾਤਸ਼ਾਹ ਦੀਆਂ ਖੁਸ਼ੀਆਂ ਲਈਏ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਦੇ ਸਿੰਘ ਬਣੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।